ਪਿੰਡ ਦੇ ਰਹਿਣ ਵਾਲੇ ਹੈ। ਇਸ ਸਿਸਟਰ ਦੀ ਬਹੁਤ ਅਦਭੁਤ ਗਵਾਹੀ ਹੈ। ਇਹ ਸਿਸਟਰ ਹੈ ਕਿ 10 ਸਾਲਾਂ ਤੋਂ ਇਹਨਾਂ ਦਾ ਬੇਟਾ ਚਿੱਟੇ ਦਾ ਬਹੁਤ ਜ਼ਿਆਦਾ ਨਸ਼ਾ ਕਰਦੇ ਸੀ, ਇੰਜੈਕਸ਼ਨ ਵੀ ਲਗਾਉਂਦੇ ਸੀ ਔਰ ਉਹਨਾਂ ਦੇ ਪੂਰੇ ਸਰੀਰ ਤੇ ਬਹੁਤ ਜ਼ਿਆਦਾ ਰੇਸ਼ੇ ਦੇ ਜ਼ਖਮ ਹੋ ਗਏ ਸੀ ਇਨਫੈਕਸ਼ਨ ਕਾਰਨ, ਜਿਸ ਜ਼ਖਮਾਂ ਵਿੱਚੋਂ ਇਹਨਾਂ ਨੂੰ ਬਹੁਤ ਜ਼ਿਆਦਾ ਸਮੈਲ ਆਉਂਦੀ ਸੀ। ਔਰ ਸਿਸਟਰ ਦੱਸ ਰਹੇ ਕਿ ਬਹੁਤ ਜ਼ਿਆਦਾ ਵੀਕਨੈਸ ਹੋਣ ਕਾਰਨ ਟੋਟਲੀ ਬੈੱਡ ਤੇ ਸੀ ਔਰ ਜਦੋਂ ਹਸਪੀਟਲ ਡਾਕਟਰਸ ਕੋਲ ਲੈ ਗਏ ਤਾਂ ਡਾਕਟਰ ਨੇ ਉਹਨਾਂ ਨੂੰ ਜਵਾਬ ਦਿੱਤਾ ਸੀ ਔਰ ਦੱਸਿਆ ਕਿ ਡੈੱਡ ਹੋ ਚੁੱਕੀ, ਦਾ ਕੋਈ ਵੀ ਇਲਾਜ ਨਹੀਂ ਹੈ ਹੁਣ। ਪਰ ਸਿਸਟਰ ਦੱਸ ਰਹੇ ਕਿ ਅਸੀਂ ਮਹਾਂ ਅਭਿਸ਼ੇਕ ਚਰਚ ਨਾਲ ਜੁੜੇ ਹੋਣ ਕਾਰਨ।
ਤੁਸੀਂ ਟੈਸਟਮਨੀ ਦੇ ਵਿੱਚ ਦੱਸਿਆ ਕਿ ਰਿਸ਼ਤੇਦਾਰ ਜਿਹੜੇ ਜਦੋਂ ਡਾਕਟਰਾਂ ਨੇ ਡੈੱਡ ਘੋਸ਼ਿਤ ਕਰ ਦਿੱਤਾ ਵੀ ਇਹ ਬੰਦਾ ਖਤਮ ਆ, ਤਾਂ ਉਹ ਸੰਸਕਾਰ ਦੀ ਤਿਆਰੀ ਸ਼ੁਰੂ ਕਰਨ ਲੱਗੇ।
ਹਾਂਜੀ।
ਕੀ ਹੋਇਆ ਫਿਰ?
ਉਸ ਤੋਂ ਬਾਅਦ ਸਿਸਟਰ ਦੱਸ ਰਹੇ ਕਿ ਅਸੀਂ ਵਿਸ਼ਵਾਸ ਦੇ ਨਾਲ ਸੰਤ ਜੀ ਤੋਂ ਪ੍ਰੇ ਕਰਵਾਈ ਔਰ ਅਨੋਇੰਟਿੰਗ ਆਇਲ ਯੂਜ਼ ਕੀਤਾ, ਤਾਂ ਉਸ ਤੋਂ ਬਾਅਦ ਚੈੱਕ ਕੀਤਾ, ਇਹਨਾਂ ਦੇ ਬੇਟੇ ਦੇ ਸਾਹ ਚੱਲਦੇ ਸੀ। ਉਹ ਬਿਲਕੁਲ ਹੁਣ 1.5 ਸਾਲ ਤੋਂ ਟੋਟਲੀ ਉਸ ਪ੍ਰੋਬਲਮ ਤੋਂ ਹੀਲ ਹੈ ਔਰ ਨਸ਼ੇ ਤੋਂ ਵੀ ਟੋਟਲੀ ਆਜ਼ਾਦ ਹੋ ਚੁੱਕੇ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਆ।
ਓ jesus, ਕਿਸ ਤਾਕਤ ਦਾ ਨਾਮ ਯਿਸੂ ਮਸੀਹ ਹੈ ਜਿਹੜਾ ਮੁਰਦਿਆਂ ਨੂੰ ਜੀਵਨ ਦਿੰਦਾ ਹੈ। ਹਾਲੇਲੂਇਆ। ਧਿਆਨ ਦੇ ਨਾਲ ਸੁਣੋ, ਇਹਨਾਂ ਦਾ ਬੇਟਾ ਚਿੱਟੇ ਦਾ ਨਸ਼ਾ ਕਰਦਾ ਸੀਗਾ 10 ਸਾਲ ਤੋਂ ਔਰ ਸਰੀਰ ਦਾ ਕੋਈ ਹਿੱਸਾ ਇਦਾਂ ਦਾ ਛੱਡਿਆ ਹੀ ਨਹੀਂ ਜਿਹਦੇ ਉੱਤੇ ਉਹਨੇ ਇੰਜੈਕਸ਼ਨ ਨਹੀਂ ਲਗਾਇਆ, ਔਰ ਉਹ ਇੰਜੈਕਸ਼ਨ ਲੈ ਲੈ ਕੇ ਉਹਦਾ ਸਰੀਰ ਇਦਾਂ ਦਾ ਹੋ ਗਿਆ ਕਿ ਜ਼ਖਮ ਬਣਨੇ ਸ਼ੁਰੂ ਹੋ ਗਏ। ਔਰ ਇਹਨਾਂ ਆਪਣੀ ਗਵਾਹੀ ਦੱਸਿਆ ਕਿ ਉਹਨਾਂ ਜ਼ਖਮਾਂ 'ਚੋਂ ਰੇਸ਼ਾ ਵਗਦਾ ਰਹਿੰਦਾ ਸੀਗਾ ਔਰ ਬਦਬੂ ਆਉਣੀ ਸ਼ੁਰੂ ਹੋ ਗਈ। ਇਦਾਂ ਹੀ ਸੀ ਸਿਸਟਰ?
ਹਾਂ, ਜੈ ਮਸੀਹ ਸੰਤ ਜੀ।
ਜੈ ਮਸੀਹ ਕੀ।
ਸਾਰੀ ਕਲੀਸਿਆ ਨੂੰ ਜੈ ਮਸੀਹ।
ਕੀ ਹੋਇਆ?
ਮੇਰਾ ਮੁੰਡਾ ਬੜਾ ਹੀ ਨਸ਼ਾ ਕਰਦਾ ਸੀ।
10 ਸਾਲ ਤੋਂ?
10 ਸਾਲ ਤੋਂ।
ਤੇ ਸਰੀਰ ਦੇ ਉੱਤੇ ਜ਼ਖਮ ਹੋ ਗਏ ਔਰ ਉਹਨਾਂ ਚੋਂ ਰੇਸ਼ਾ ਨਿਕਲਣ ਲੱਗ ਗਿਆ ਸੀ।
ਪੂਰੇ ਬੜਾ ਮੰਜੇ ਭਰੇ ਜਾਂਦੇ ਸੀ, ਬੈੱਡ ਚਾਦਰਾਂ ਭਰੇ ਜਾਂਦੇ ਸੀ, ਮੁਸ਼ਕ ਆਉਂਦਾ ਸੀ ਬੜਾ। ਪਹਿਲਾਂ ਤਾਂ ਅਸੀਂ ਫਾਜ਼ਿਲਕਾ ਲੈ ਗਏ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮਾਤਾ ਲੈ ਜਾ, ਇਹ ਨਹੀਂ ਬਚਦਾ।
ਉਹਨਾਂ ਜਵਾਬ ਦੇ ਦਿੱਤਾ ਵੀ ਇਹ ਖਤਮ ਹੈ।
ਹਾਂਜੀ, ਫਿਰ ਅਸੀਂ ਫਰੀਦਕੋਟ ਲੈ ਗਏ। ਉਹ ਵੀ ਆਂਦਾ ਮਾਤਾ ਕੋਸ਼ਿਸ਼ ਕਰਨੇ ਆ, ਕੋਈ ਜੇ ਹੋ ਸਕਦਾ ਹੈ ਤਾਂ। 2-3 ਘੰਟੇ ਉਹਨਾਂ ਰੱਖਾ। ਜਦੋਂ ਸ਼ਾਮ ਹੋਈ ਤਾਂ ਉਹ ਆਪਸ ਵਿੱਚ ਸਲਾਹਾਂ ਕਰਨ ਲੱਗ ਪਏ ਵੀ ਬੰਦਾ ਤਾਂ ਸਪੇਅਰ ਹੈ, ਵੀ ਇਹਨੂੰ ਟੀਕਾ ਲਾ ਦਿਓ।
ਫਰੀਦਕੋਟ ਰੈਫਰ ਕਰ ਦਿੱਤਾ ਗਿਆ ਔਰ ਉੱਥੇ ਵੀ 2 ਘੰਟੇ ਰੱਖਣ ਤੋਂ ਬਾਅਦ ਉਹਨਾਂ ਆਖਿਆ ਕਿ ਬੰਦਾ ਡੈੱਡ ਹੋ ਗਿਆ ਆ।
ਹਾਂਜੀ, ਸਪੇਅਰ ਹੈ, ਕਹਿੰਦੇ ਨੇ ਟੀਕਾ ਲਾ ਦਿਓ। ਸਾਨੂੰ ਕਹਿੰਦੇ ਜਾਓ ਦਵਾਈ ਲੈ ਆਓ ਤੁਸੀਂ। ਮੈਨੂੰ ਐਂ ਰੱਬ ਮਣੇ ਕੋਈ ਪਤਾ ਲੱਗ ਗਿਆ, ਮੈਂ ਕਿਹਾ ਟੀਕਾ ਲਾਓ ਨੂੰ। ਮੈਂ ਤੇ ਪੁੱਤਰ ਨੂੰ ਆਖਿਆ ਆਪਾਂ ਕਾਕਾ ਨੂੰ ਚੱਕ ਲੈ ਤੇ ਆਪਾਂ ਲੈ ਚਲੀਏ। ਤੇ ਅਸੀਂ ਐਂਬੂਲੈਂਸ ਬਣਾਈ ਤੇ ਉੱਥੋਂ ਲੈ ਕੇ ਅਸੀਂ, ਸਾਨੂੰ ਕਿਸੇ ਕੋਲ ਦੱਸਿਆ, ਅਸੀਂ ਫਰੀਦਕੋਟ ਗਏ, ਬਠਿੰਡੇ ਗਏ ਚਲੇ। ਜਦੋਂ ਬਠਿੰਡੇ ਗਏ ਤਾਂ ਉੱਥੇ ਡਾਕਟਰ ਨੇ ਹੱਥ ਹੀ ਕਿਉਂ ਲਾਇਆ, ਕਹਿੰਦਾ ਮਾਤਾ ਲੈ ਜਾਓ, ਬੱਚਾ ਖਤਮ ਹੈਗਾ, ਇਹਨੂੰ ਜਾਓ ਮੁਰਦਖਾਨੇ ਸਾਟ ਦਿਓ। ਵੀ ਇਹ
ਸੁਣ ਰਹੇ ਹੋ ਧਿਆਨ ਦੇ ਨਾਲ, ਕਿੱਥੇ ਕਿੱਥੇ ਗਏ ਆ, ਸਾਰੇ ਡਾਕਟਰਾਂ ਨੇ ਆਖਿਆ ਕਿ ਇਹ ਬੰਦਾ ਡੈੱਡ ਆ, ਇਹਦੇ 'ਚ ਕੁਛ ਨਹੀਂ ਰਹਿ ਗਿਆਗਾ, ਇਲਾਜ ਕਿਸ ਚੀਜ਼ ਦਾ ਕਰੀਏ ਅਸੀਂ। ਕੀ ਹੋਇਆ ਫਿਰ?
ਫਿਰ ਅਸੀਂ ਰਾਤ ਘਰੇ ਰੱਖਾ, ਰਾਤ ਉਡੀਕਦੇ ਰਹੇ, ਸਾਰੇ ਭੈਣਾਂ ਭਰਾ ਬੈਠੇ ਰਹੇ, ਕਹਿੰਦੇ ਵੀ ਹੁਣ ਸਾਹ ਪੂਰੇ ਹੁੰਦੇ, ਹੁਣ ਹੁੰਦੇ। ਪਰ ਮੈਨੂੰ ਰੱਬ ਤੇ ਵਿਸ਼ਵਾਸ ਸੀ ਇਸ ਮਹਾਂ ਅਭਿਸ਼ੇਕ ਚਰਚ ਤੇ। ਮੈਂ ਆਖਿਆ ਮੇਰੇ ਕੋਲ ਤੇਲ ਹੈਗਾ ਸੀ, ਜਦੋਂ ਮੈਨੂੰ ਥੋੜ੍ਹਾ ਜਿਹਾ ਪਤਾ ਲੱਗਦਾ ਸੀ ਨਾ ਤਾਂ ਮੈਂ ਉਹਦੇ ਹੱਥਾਂ ਤੇ, ਪੈਰਾਂ ਤੇ, ਦਿਲ ਤੇ, ਮੱਥੇ ਤੇ ਲਾ ਦਿੰਦੀ ਹੈ।
ਪ੍ਰੇਅਰ ਆਇਲ ਜਿਹਨੂੰ ਡਾਕਟਰਾਂ ਨੇ ਆਪਣੇ ਹਿਸਾਬ ਦੇ ਨਾਲ ਮੁਰਦਾ ਘੋਸ਼ਿਤ ਕਰ ਦਿੱਤਾ ਵੀ ਇਹਨੂੰ ਜੀਵਨ ਨਹੀਂ ਮਿਲ ਸਕਦਾ।
ਨਹੀਂ ਮਿਲ ਸਕਦਾ।
ਤੇ ਜਿੱਦਾਂ ਹੀ ਉਹਦੇ ਲਈ ਇੱਥੋਂ ਪ੍ਰੇਅਰ ਹੋਈ ਔਰ ਅਨੋਇੰਟਿੰਗ ਆਇਲ ਨੂੰ ਯੂਜ਼ ਕੀਤਾ, ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਵੀ ਥੋੜਾ ਥੋੜਾ ਸਾਹ ਅਜੇ ਖਤਮ ਕੋਈ ਨਹੀਂ ਹੋਇਆ, ਸਾਹ ਹੈਗਾ ਸੀ। ਫਿਰ ਸਾਰੇ ਰਿਸ਼ਤੇਦਾਰ ਆ ਗਏ, ਕਹਿੰਦੇ ਤੁਸੀਂ ਇਹਨੂੰ ਵੀ ਲੈ ਚੱਲੋ, ਕਿਧਰੇ ਹੋਰ ਲੈ ਚੱਲੀਏ। ਅਸੀਂ ਫਿਰ ਚੱਕਾ, ਫਿਰ ਗੰਗਾ ਨਗਰ ਲੈ ਗਏ। ਗੰਗਾ ਨਗਰ ਵਾਲਾ ਕਹਿੰਦਾ ਨਹੀਂ ਮੈਂ ਰੱਖਦਾ। ਮੈਂ ਉਹਦੇ ਪੈਰਾਂ 'ਚ ਡਿੱਗ ਪਈ। ਮੈਂ ਕਿਹਾ ਡਾਕਟਰ ਸਾਹਿਬ, ਤੁਸੀਂ ਮੇਰੇ ਪੁੱਤਰ 'ਚ ਸਾਹ ਹੈਗਾ, ਤੁਸੀਂ ਬਚਾ ਸਕਦੇ ਨੇ, ਵੀ ਬਚਾ ਦਿਓ। ਆਂਹਦਾ ਨਹੀਂ ਮਾਤਾ, ਤੂੰ ਇੱਕ ਪੁੱਤਰ ਦੇ ਪਿੱਛੇ ਕੰਬਲੀ ਨਾ ਹੋ, ਵੀ ਤੇਰੇ ਦੋ ਪੁੱਤਰ ਤੇਰੇ ਕਿੰਨੇ ਨੇ? ਮੈਂ ਕਿਹਾ ਮੇਰੇ ਤਿੰਨ ਪੁੱਤਰ ਹੈਗੇ ਨੇ। ਆਂਦਾ ਉਹਦੇ ਪਿੱਛੇ, ਇੱਕ ਪੁੱਤਰ ਦੇ ਪਿੱਛੇ ਨਾ ਤੂੰ ਸਾਰੀ ਜਾਇਦਾਦ ਨਾ ਵੇਚ ਤੇ ਨਾ ਗਾਲ, ਇਹਦੇ ਲੱਖ ਰੁਪਏ ਦਿਨ ਦੀ ਫੀਸ ਹੈਗੀ ਏ, ਇੱਕ ਦਿਨ ਦੀ ਲਵਾਂਗੇ ਅਸੀਂ, ਤੇ ਬਚਣਾ ਇਹਨੇ ਫਿਰ ਵੀ ਨਹੀਂ। ਮੈਂ ਕਿਹਾ ਕੁਛ ਨਹੀਂ ਹੁੰਦਾ। ਤੇ
ਸਮਝ ਰਹੇ ਹੋ, ਡਾਕਟਰਾਂ ਨੇ ਕਿਹਾ ਕਿ ਜਿੰਨਾ ਮਰਜ਼ੀ ਪੈਸਾ ਲਾ ਲਓ, ਇਹ ਬੰਦਾ ਬਚ ਸਕਦਾ ਹੀ ਨਹੀਂ ਆ, ਇਹ ਖਤਮ ਆ ਕਹਾਣੀ, ਕਿਉਂਕਿ ਸਰੀਰ ਸਾਰਾ ਗਲਿਆ ਪਿਆ ਆ ਜ਼ਖਮਾਂ ਦੇ ਨਾਲ, ਇੰਜੈਕਸ਼ਨ ਲੈ ਲੈ ਕੇ, ਨਸ਼ੇ ਦੇ ਨਾਲ ਸਰੀਰ ਦੀ ਵੀ ਛੁੱਟੀ ਹੋਈ ਪਈ ਹੈ। ਕੋਈ ਵੀ ਹਸਪੀਟਲ ਜਾਂ ਕੋਈ ਡਾਕਟਰ ਹੱਥ ਲਾਉਣ ਦੇ ਲਈ ਵੀ ਤਿਆਰ ਨਹੀਂ ਹੈ। ਪਰ ਜਦੋਂ ਪ੍ਰੇਅਰ ਵਾਲਾ ਆਇਲ ਯੂਜ਼ ਕੀਤਾ, ਪ੍ਰੇਅਰ ਹੋਈ, ਤੇ ਹੁਣ ਬੇਟਾ ਕਿੱਦਾਂ ਹੈ?
ਹੁਣ ਨਾ ਮੇਰਾ ਪੁੱਤਰ ਬਿਲਕੁਲ ਠੀਕ ਹੈਗਾ ਏ।
ਬਿਲਕੁਲ ਸਹੀ ਹੈ?
ਬਿਲਕੁਲ ਸਹੀ ਹੈ।
ਜਿਹਨੂੰ ਕਹਿੰਦੇ ਸੀ ਮਰ ਗਿਆ, ਖੁਦਾ ਨੇ ਨਵਾਂ ਜੀਵਨ ਦਿੱਤਾ।
ਇਹ ਤਾਂ ਵਾਕਰ ਤੇ ਟੁਰਦਾ ਹੈ ਹੁਣ।
ਸਰੀਰ ਹੀਲ ਹੋ ਗਿਆ?
ਬਿਲਕੁਲ ਸਹੀ ਹੈ ਸਾਰਾ।
ਜਿਹੜਾ ਰੇਸ਼ਾ ਨਿਕਲਦਾ ਸੀ?
ਬਿਲਕੁਲ, ਜ਼ਖਮ ਐਡੇ ਐਡੇ ਫੋੜੇ ਹੈਗੇ ਨੇ, ਮੋਰੇ ਬਣ ਗਏ, ਪਰ ਬਿਲਕੁਲ ਸਹੀ ਹੈ।
ਹੁਣ ਜ਼ਖਮ ਬਿਲਕੁਲ ਸਹੀ ਹੋ ਗਏ?
ਕੁਛ ਵੀ ਨਹੀਂ ਹੈਗਾ ਉਹਨਾਂ ਨੂੰ।
ਨਵਾਂ ਜੀਵਨ ਮਿਲ ਗਿਆ। ਨਸ਼ਾ?
ਡਾਕਟਰ ਸਾਨੂੰ ਆਂਹਦੇ ਤੁਸੀਂ ਇਹਦੇ ਨੇੜੇ ਨਾ ਜਾਓ, ਤੁਹਾਨੂੰ ਬਿਮਾਰੀ ਲੱਗ ਜਾਵੇਗੀ, ਵੀ ਇਹਨੂੰ ਕੋਈ ਹੱਥ ਨਾ ਲਾਓ, ਇਹਨੂੰ ਬਸ ਤੁਸੀਂ ਪਿਆ ਰਹਿਣ ਦਿੱਤਾ ਕਰੋ।
ਔਰ ਉਹ ਬੰਦਾ ਇਸ ਟਾਈਮ ਹੀਲ ਆ ਔਰ ਕੋਈ ਨਸ਼ਾ ਨਹੀਂ ਕਰਦਾ।
ਟਰੈਕਟਰ ਵੀ ਚਲਾਉਂਦਾ ਹੁਣ ਉਹ, ਡਾਕਟਰ ਸਾਹਿਬ, ਇੱਕੋ ਪੈਰ ਨਾਲ ਟਰੈਕਟਰ ਚਲਾਉਂਦਾ ਸਾਰਾ ਦਿਨ।
ਸਮਝ ਰਹੇ ਹੋ, ਜਿਹਨੂੰ ਦੁਨੀਆਦਾਰੀ ਨੇ ਮਾਰ ਦਿੱਤਾ ਵੀ ਬੰਦਾ ਖਤਮ ਆ, ਯਿਸੂ ਮਸੀਹ ਨੇ ਕਿਹਾ ਹਾਲੇ ਤਾਂ ਮੈਂ ਬਾਕੀ ਆ। ਤੇ ਜਦੋਂ ਇਸ ਭਵਨ ਦੇ ਵਿੱਚੋਂ ਜੋ ਆਇਲ ਤੁਹਾਨੂੰ ਦਿੱਤਾ ਜਾਂਦਾ ਹੈ, ਜੋ ਵਰਡ ਤੁਹਾਨੂੰ ਦਿੱਤਾ ਜਾਂਦਾ ਹੈ, ਤੁਸੀਂ ਮਰੋਗੇ ਨਹੀਂ, ਤੁਸੀਂ ਜਿਓਗੇ।
ਆਮੀਨ।
ਨਸ਼ਾ ਛੱਡ ਗਿਆ ਭੈਣ?
ਬਿਲਕੁਲ ਛੱਡ ਗਿਆ, ਕੋਈ ਨਸ਼ਾ, ਗੋਲੀ ਵੀ। ਮੈਂ ਤੁਹਾਡੇ ਕੋਲ ਆਈ ਸੀ।
ਤੁਸੀਂ ਇਹ ਹਿਸਾਬ ਲਗਾਓ ਇੱਕ ਵਾਰੀ ਕਿ ਜਿਹੜਾ ਬੰਦਾ ਆਪਣੇ ਸਰੀਰ ਦੇ ਵਿੱਚ ਇੰਜੈਕਸ਼ਨ ਲੈਣੇ ਸ਼ੁਰੂ ਕਰ ਦਿੰਦਾ ਹੈ, ਉਹ ਬੰਦਾ ਨਸ਼ਾ ਨਹੀਂ ਛੱਡ ਸਕਦਾ। ਖਾਸ ਕਰਕੇ ਜਿਹਨੂੰ 10 ਸਾਲ ਹੋ ਗਏ ਆ, ਉਹ ਆਰ ਪਾਰ ਦੀ ਕਹਾਣੀ ਆ। ਕੀ ਹੋਇਆ?
ਮੈਂ ਆਈ ਸੀ ਇੱਥੇ ਬੁੱਧਵਾਰ ਦੀ ਮੀਟਿੰਗ ਤੇ, ਤੇ ਮੇਰੇ ਕੋਲ ਇੰਨੀਆਂ ਸਾਰੀਆਂ ਦਵਾਈਆਂ ਹੈਗੀਆਂ ਸੀ। ਮੈਂ ਕਿਹਾ ਡਾਕਟਰ ਤੁਸੀਂ ਨਾ ਵੀ ਦੁਆ ਕਰ ਦਿਓ ਦਵਾਈਆਂ ਤੇ, ਵੀ ਮੇਰੇ ਪੁੱਤਰ ਨੂੰ ਦਵਾਈ। ਤੁਸੀਂ ਆਖਿਆ ਨਹੀਂ ਮਾਤਾ, ਦਵਾਈ ਸਾਈਡ ਤੇ ਕਰ ਦਿਓ ਤੁਸੀਂ, ਅੱਜ ਤੋਂ ਬਾਅਦ ਦਵਾਈ ਵੀ ਇਹਦੀ ਛੁੱਟ ਜਾਵੇਗੀ। ਤੇ ਹੁਣ ਉਹਦੀ ਦਵਾਈ ਕੋਈ ਵੀ ਨਹੀਂ ਚੱਲਦੀ, ਸਾਰੀ ਛੁੱਟ ਗਈ।
ਓ jesus, ਕੌਣ ਆ ਵੱਡਾ ਡਾਕਟਰ? jesus, ਤੁਹਾਡਾ ਖੁਦਾਵੰਦ। ਇਹ ਭਵਨ ਜੋ ਇਸ ਜਗ੍ਹਾ ਤੇ ਪ੍ਰਭੂ ਨੇ ਲੈ ਕੇ ਆਂਦਾ ਹੈ ਨਾ, ਇਹ ਨਿਰਾਸ਼ ਤੇ ਮੁਰਦਾ ਹੋਏ ਜੀਵਨ ਨੂੰ ਨਵਾਂ ਬਲ ਦੇਣ ਦੇ ਲਈ ਖੁਦਾਵੰਦ ਲੈ ਕੇ ਆਇਆ ਹੈ। ਇਹ ਗਵਾਹੀ ਛੋਟੀ ਹੈ। ਇੱਕ ਵਿਅਕਤੀ ਜਿਹਦਾ ਸਰੀਰ ਅਯੂਬ ਦੇ ਵਾਂਗੂ ਗਲਿਆ ਪਿਆ ਆ, ਕੁਝ ਵੀ ਪੱਲੇ ਨਹੀਂ, ਕੋਈ ਡਾਕਟਰ ਹੱਥ ਲਾਉਣ ਦੇ ਲਈ ਤਿਆਰ ਨਹੀਂ ਹੈ, ਬਈ ਖਤਮ ਆ, ਲੈ ਜਾਓ। ਪਰ ਜਦੋਂ ਇਸ ਭਵਨ ਦੇ ਵਿੱਚੋਂ ਇੱਕ ਸ਼ਬਦ ਬੋਲਿਆ ਗਿਆ ਕਿ ਇਹਨਾਂ ਨੂੰ ਦਵਾਈਆਂ ਦੀ ਵੀ ਲੋੜ ਨਹੀਂ ਆ, ਪਰ ਸ਼ਬਦ ਆ, ਜਾਓ ਤੁਹਾਡਾ ਬੇਟਾ ਚੰਗਾ ਹੋਏਗਾ, ਔਰ ਨਇਆ ਜੀਵਨ ਮਿਲ ਗਿਆ।
ਹਾਂਜੀ।
ਨਸ਼ਾ ਵੀ ਖਤਮ ਆ।
ਖਤਮ ਹੈ।
ਔਰ ਜ਼ਖਮ ਵੀ ਹੀਲ ਹੋ ਗਏ।
ਔਰ ਜਿਹਨੂੰ ਕਹਿੰਦੇ ਸੀ ਇਹ ਕਹਾਣੀ ਖਤਮ ਹੈ, ਅੱਜ ਉਹ ਆਪ ਟਰੈਕਟਰ ਚਲਾ ਰਿਹਾ ਹੈ।
ਹਾਂਜੀ, ਖੇਤ ਸਾਰੀ ਕਣਕ ਉਹਨਾਂ ਨੇ ਆਪ ਬੀਜੀ ਹੈ ਸਾਡੇ ਝੋਨਾ।
ਤਾਰੀਫ ਕਰੀਏ ਪੂਰੀ ਤਾਕਤ ਦੇ ਨਾਲ ਪਰਮੇਸ਼ਵਰ ਦੇ ਲਈ, ਮਹਿਮਾ ਕਰੀਏ ਖੁਦਾਵੰਦ ਲਈ, ਮਹਿਮਾ ਕਰੀਏ ਪਰਮੇਸ਼ਵਰ ਦੇ ਲਈ। ਜਦੋਂ ਤੁਸੀਂ ਮਹਿਮਾ ਕਰਦੇ ਆ ਤਾਂ ਖੁਦਾਵੰਦ ਤੁਹਾਡੇ ਜੀਵਨ ਨੂੰ ਬਦਲਦਾ ਯੀਸ਼ੂ ਦੇ ਸਾਮਰਥੀ।